ਮੈਂ ਸਪੀਕਰ ਸਾਹਿਬ, ਤੁਹਾਡੇ ਰਾਹੀਂ ਦੱਸਣਾ ਚਾਹੁੰਦਾ ਕਿ ਪਿਛਲੇ ਦਿਨੀਂ ਜਿਹੜੇ ਪੰਜਾਬ ਦੇ ਨੌਜਵਾਨ ਸਾਥੀ ਡਿਪੋਰਟ ਹੋਏ ਆ, ਉਹਦੇ ਲਈ ਸਰਕਾਰ ਤਾਂ ਬਹੁਤ ਵੱਡਾ ਉਪਰਾਲਾ ਕਰ ਰਹੀ ਆ, ਪਰ ਮੈਂ ਵੀ ਪਿਛਲੇ 15 ਸਾਲਾਂ ਤੋਂ ਬਾਲਾ ਜੀ ਦੀ ਰੱਥ ਯਾਤਰਾ ਕੱਢਦਾ ਲੁਧਿਆਣੇ ਦੇ ਅੰਦਰੋਂ ਹਰ ਇੱਕ ਸਾਲ। ਐਤਕੀਂ ਅਸੀਂ ਆਪਣੇ ਤੌਰ ਤੇ ਫੈਸਲਾ ਕੀਤਾ ਕਿ ਉਹ ਯਾਤਰਾ ਜਿਹੜੀ ਆ, ਇੱਕ ਸਧਾਰਨ ਤੌਰ ਦੇ ਉੱਤੇ ਇੱਕ ਸਿੰਗਲ ਝੰਡਾ ਲੈ ਕੇ ਕੱਢਾਂਗੇ, ਪਰ ਉਹਦੇ ਉੱਤੇ ਜਿਹੜਾ ਖਰਚਾ ਹੁੰਦਾ ਵਾ, ਕੀਤਾ ਜਾਂਦਾ ਹਰ ਇੱਕ ਸਾਲ, ਉਹ ਜਿੰਨਾ ਖਰਚਾ 6 ਲੱਖ ਰੁਪਈਆ ਸੀ, ਉਹ ਜਿਹੜੇ ਬੰਦੇ ਡਿਪੋਰਟ ਹੋ ਕੇ ਆਏ ਆ, 12 ਘਰਾਂ ਦੇ ਵਿੱਚ ਮੈਂ ਆਪਣੇ ਵੱਲੋਂ 50-50 ਹਜ਼ਾਰ ਰੁਪਈਆ 12 ਘਰਾਂ 'ਚ ਦੇ ਕੇ ਆਊਂਗਾ। ਮੈਂ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ ਕਿ ਪੰਜਾਬ ਦੇ ਉਹਨਾਂ ਬੱਚਿਆਂ ਨੇ ਆਪਣੇ ਰੁਜ਼ਗਾਰ ਲਈ ਉੱਥੇ ਗਏ ਸੀ। ਆਪਾਂ ਸਾਰੇ ਪੰਜਾਬੀਆਂ ਨੂੰ ਜੋ ਪੰਜਾਬ ਦੀ ਪਹਿਚਾਣ ਆ, ਉਹਦੇ ਵਿੱਚ ਮੈਂ ਚਾਹੁੰਦਾ ਤੁਹਾਡੇ ਰਾਹੀਂ ਦੱਸਣਾ ਕਿ ਸਾਰੇ ਆਪਣਾ ਆਪਣਾ ਯੋਗਦਾਨ ਜਿੰਨੇ ਜੋਗਾ ਕੋਈ ਹੈਗਾ ਵਾ, ਸਾਰੇ ਪਾਓ ਤੇ ਆਪਾਂ ਉਹਨਾਂ ਬੱਚਿਆਂ ਦਾ ਆਸਰਾ ਬਣ ਕੇ, ਸਾਰੀ ਸਰਕਾਰ ਤਾਂ ਬਹੁਤ ਕੁਝ ਕਰ ਰਹੀ ਆ, ਸਰਕਾਰ ਦੇ ਉੱਤੇ ਨਾ ਇਸ ਗੱਲ ਨੂੰ ਹੁਣ ਉਂਗਲ ਚੱਕਿਓ, ਆਪ ਕੁਝ ਕਰਕੇ ਦਿਖਾਈਏ ਆਪਾਂ ਪੰਜਾਬੀ 3 ਕਰੋੜ। ਬਹੁਤ ਬਹੁਤ ਧੰਨਵਾਦ ਤੁਹਾਡਾ।
ਸਭਾ ਦਾ ਸੈਸ਼ਨ ਸੀਗਾ ਕੱਲ੍ਹ, ਅਹਿਮ ਫੈਸਲਾ।
ਆ ਬਈ ਸੰਕਟ ਦੇ ਵਿੱਚ ਕਿਸੇ ਦਾ ਸੰਕਟ ਕਟਾਓ ਤਾਂ ਬੰਦੇ ਦੀ ਇਨਸਾਨੀਅਤ ਪਤਾ ਲੱਗਦੀ ਆ। ਇਸ ਕਰਕੇ ਮੈਂ ਵੀ ਆਪਣੇ ਮਨ 'ਚ ਇਹ ਫੈਸਲਾ ਲਿਆ ਵੀ ਜਿਹੜੀ ਇਹ ਮੈਂ ਯਾਤਰਾ ਕੱਢਦਾ ਹਰ ਇੱਕ ਸਾਲ, ਐਤਕੀਂ ਬਾਲਾ ਜੀ ਦਾ ਝੰਡਾ ਕੱਲਾ ਲੈ ਕੇ ਔਰ ਉਸੇ ਰੂਟ ਦੇ ਉੱਤੋਂ ਯਾਤਰਾ ਕੱਢੂੰਗਾ, ਪਰ ਜਿਹੜਾ ਉਹਦੇ ਉੱਤੇ ਪੈਸਾ ਖਰਚ ਕਰਦੇ ਆ ਅਸੀਂ ਹਰ ਇੱਕ ਸਾਲ, ਉਹ ਪੈਸਾ ਜਿਹੜਾ ਵਾ ਉਹ 12 ਪਰਿਵਾਰਾਂ ਨੂੰ, 12 ਬੱਚਿਆਂ ਨੂੰ 50-50 ਹਜ਼ਾਰ ਰੁਪਈਆ ਦਾਂਗੇ। ਇਹ ਮੇਰੀ ਅੰਦਰ ਜਾਗਰਤੀ ਬਾਲਾ ਜੀ ਨੇ ਤਾਂ ਕੀਤੀ ਆ। ਇੱਕ ਬੱਚਾ ਡਿਪੋਰਟ ਹੋ ਕੇ ਆਇਆ ਉੱਥੋਂ ਤੇ ਉਹ ਮੈਨੂੰ ਦੇਖ ਰਿਹਾ ਸੀ, ਉਹਨੇ ਵੀ 50,000 ਰੁਪਈਆ ਮੈਂ ਕਿਸੇ ਕੋਲੋਂ ਲਿਆ ਤੇ ਆਟੋ ਪਾ ਕੇ ਮੈਂ ਆਪਣੇ ਪਰਿਵਾਰ ਦਾ ਗੁਜ਼ਾਰਾ ਕਰ ਰਿਹਾ ਵਾਂ। ਮੇਰੇ ਮਨ 'ਚ ਉਸੇ ਵੇਲੇ ਬਾਲਾ ਜੀ ਨੇ ਆਵਾਜ਼ ਦਿੱਤੀ ਵੀ ਕਿਉਂ ਨਾ ਤੂੰ ਇੱਥੇ ਹਰ ਇੱਕ ਸਾਲ 8, 10 ਜਾਂ 6 ਲੱਖ ਰੁਪਏ ਦਾ ਖਰਚਾ ਕਰਦਾ, ਕਿਉਂ ਨਾ 12 ਪਰਿਵਾਰਾਂ ਦੇ ਵਿੱਚ ਇੱਕ ਰੁਜ਼ਗਾਰ ਦਾ ਸਾਧਨ ਬਣਾ ਦਈਏ। ਇਸ ਕਰਕੇ ਮੈਂ ਮਨ 'ਚ ਬਣਾਇਆ, ਵਿਧਾਨ ਸਭਾ 'ਚ ਵੀ ਸਪੀਕਰ ਸਾਹਿਬ ਦੀ ਅਗਵਾਈ 'ਚ ਔਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਇਸ ਗੱਲ ਦੀ ਮਨ ਦੇ ਵਿੱਚ ਪ੍ਰੇਰਣਾ ਲਈ ਵੀ 12 ਪਰਿਵਾਰਾਂ ਨੂੰ 50-50 ਹਜ਼ਾਰ ਰੁਪਈਆ ਦੇ ਕੇ ਉਹ ਚਾਹੇ ਕੋਈ ਵੀ ਰੁਜ਼ਗਾਰ ਕਰਨਾ ਚਾਹੁਣ ਜਿਹੜੇ ਜ਼ਰੂਰਤਮੰਦ ਆ, ਕਿਉਂਕਿ ਕਈਆਂ ਕੋਲ ਹੈਗਾ ਵਾ ਸਾਧਨ, ਕਈ ਤਾਂ ਬਿਲਕੁਲ ਹੀ ਇਹ ਸਾਧਨ ਤੋਂ ਟੁੱਟ ਗਏ ਰੁਜ਼ਗਾਰ ਤੋਂ। ਉਹਨਾਂ ਦੇ ਨਾਲ ਖੜ੍ਹਨਾ ਸਾਡੇ ਪੰਜਾਬ ਦੇ 3 ਕਰੋੜ ਲੋਕਾਂ ਦਾ, ਸਰਕਾਰਾਂ ਦਾ ਇਕੱਲਾ ਹਰ ਕੰਮ ਨਹੀਂ ਹੁੰਦਾ। ਸਰਕਾਰਾਂ ਦੇ ਨਾਲ ਆਪਾਂ ਜਦੋਂ ਜੁੜ ਕੇ ਇਸ ਕੰਮ ਦੇ ਵਿੱਚ ਯੋਗਦਾਨ ਪਾਵਾਂਗੇ ਆਪਣਾ ਆਪਣਾ, ਆਪਣੇ ਆਪ ਉਹਨਾਂ ਪੰਜਾਬੀ ਬੱਚਿਆਂ ਦੀ ਵੀ ਮਨੋਬਲ ਮਜ਼ਬੂਤ ਹੋਊਗਾ ਔਰ ਪੰਜਾਬ ਦੇ ਜਿਹੜੇ ਬੱਚੇ ਇੱਥੇ ਆਏ ਆ, ਉਹਨਾਂ ਨੂੰ ਰੁਜ਼ਗਾਰ ਦਾ ਸਾਧਨ ਮਿਲੂਗਾ।